BJP ਅਤੇ RSS ਵਿਚਾਲੇ ਸਭ ਕੁਝ ਠੀਕ ਨਹੀਂ ਚੱਲ ਰਿਹਾ। ਮੋਦੀ ਦੀਆਂ ਮਨਮਰਜ਼ੀਆਂ ਕਰਕੇ RSS ਅਤੇ BJP ਵਿਚਾਲੇ ਦੂਰੀਆਂ ਬਣ ਚੁੱਕੀਆਂ ਨੇ। ਮੰਨਿਆ ਜਾ ਰਿਹਾ ਹੈ, ਮੀਡੀਆ ਰਿਪੋਰਟਾਂ ਵੀ ਸਾਹਮਣੇ ਆਈਆਂ ਨੇ, ਜਿਸ ਕਰਕੇ ਮੀਡੀਆ ਰਿਪੋਰਟਾਂ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਲੋਕ ਸਭਾ ਚੋਣਾਂ ਦੇ ਵਿੱਚ ਵੀ RSS ਨੇ BJP ਦੀ ਮਦਦ ਨਹੀਂ ਕੀਤੀ, ਜਿਸ ਕਰਕੇ 400 ਪਾਰ ਦਾ ਨਾਅਰਾ ਦੇਣ ਵਾਲੀ BJP 240 ਸੀਟਾਂ ਉੱਤੇ ਸਿਮਟ ਜਾਂਦੀ ਹੈ। ਆਖਰਕਾਰ ਕਿਹੜੇ ਕਾਰਨ ਨੇ ਜਿਨ੍ਹਾਂ ਕਾਰਨਾਂ ਕਰਕੇ BJP ਅਤੇ RSS ਵਿਚਾਲੇ ਦੂਰੀਆਂ ਬਣ ਚੁੱਕੀਆਂ ਨੇ? ਮੀਡੀਆ ਰਿਪੋਰਟਾਂ ਦੇ ਵਿੱਚੋਂ 12 ਕਾਰਨ ਸਾਹਮਣੇ ਆਏ ਨੇ, ਜਿਨ੍ਹਾਂ ਕਾਰਨਾਂ ਕਰਕੇ BJP ਅਤੇ RSS ਵਿਚਾਲੇ ਕਲੇਸ਼ ਵੱਧ ਚੁੱਕਿਆ ਹੈ। ਤੁਹਾਨੂੰ ਕੱਲੇ-ਕੱਲੇ ਕਾਰਨ ਬਾਰੇ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾ ਕਾਰਨ ਹੈ ਕਿ ਰਾਮ ਮੰਦਿਰ ਤੇ RSS ਦੀ ਕੋਈ ਵੀ ਸਲਾਹ BJP ਨੇ ਨਹੀਂ ਮੰਨੀ। RSS ਦੇ ਇੱਕ ਵੱਡੇ ਅਧਿਕਾਰੀ ਨੇ ਦੱਸਿਆ ਕਿ ਰਾਮ ਮੰਦਿਰ ਦੇ ਮਾਮਲੇ ਦੇ ਵਿੱਚ BJP ਨੇ RSS ਦੀ ਗੱਲ ਸੁਣਨੀ ਬੰਦ ਕਰ ਦਿੱਤੀ ਸੀ। ਸ਼ੁਰੂਆਤ ਦੇ ਵਿੱਚ ਜਦੋਂ ਚੰਪਤ ਰਾਏ ਦੇ ਉੱਤੇ ਵਿੱਤੀ ਗੜਬੜੀ ਨੂੰ ਲੈ ਕੇ ਆਰੋਪ ਲੱਗੇ ਸੀ, ਤਾਂ RSS ਨੇ ਚੰਪਤ ਰਾਏ ਨੂੰ ਚਿੱਤਰਕੂਟ ਦੀ ਇੱਕ ਸਭਾ ਦੇ ਵਿੱਚ ਬੁਲਾਇਆ, ਸਖਤ ਚੇਤਾਵਨੀ ਵੀ ਦਿੱਤੀ ਗਈ, ਜਿਸ ਤੋਂ ਬਾਅਦ BJP ਨੇ ਰਾਮ ਮੰਦਿਰ ਦਾ ਮਸਲਾ ਜਿਹੜਾ ਉਹ ਸਿੱਧਾ ਆਪਣੇ ਹੱਥਾਂ ਦੇ ਵਿੱਚ ਲੈ ਲਿਆ। RSS ਦੀ ਸਲਾਹ ਦੇ ਉੱਤੇ ਧਿਆਨ ਦੇਣਾ ਵੀ ਜ਼ਰੂਰੀ ਨਹੀਂ ਸਮਝਿਆ। ਇਸ ਤੋਂ ਇਲਾਵਾ ਰਾਮ ਮੰਦਿਰ ਦੀ ਨਿਰਮਾਣ ਕਮੇਟੀ ਸੀ ਜਿਹੜੀ, ਉਹਦਾ ਪ੍ਰਧਾਨ PM Modi ਦੇ ਕਰੀਬੀ ਨਰਿਪੇਂਦਰ ਮਿਸ਼ਰਾ ਨੂੰ ਲਗਾਇਆ ਗਿਆ। ਨਰਿਪੇਂਦਰ ਮਿਸ਼ਰਾ 2014 ਤੋਂ 2019 ਦੇ ਵਿੱਚ PMO ਦੇ ਸਭ ਤੋਂ ਖਾਸ ਅਧਿਕਾਰੀ ਸੀ। ਰਾਮ ਮੰਦਿਰ ਅੰਦੋਲਨ ਦੇ ਸਮੇਂ ਜਦੋਂ ਕਾਰ ਸੇਵਕਾਂ ਤੇ ਗੋਲੀਆਂ ਚੱਲੀਆਂ ਸੀ, ਤਾਂ ਨਰਿਪੇਂਦਰ ਮਿਸ਼ਰਾ ਯੂਪੀ ਦੇ ਸਰਕਾਰ ਦੇ ਵਿੱਚ ਪ੍ਰਮੁੱਖ ਸਕੱਤਰ ਸੀ। ਨਰਿਪੇਂਦਰ ਮਿਸ਼ਰਾ ਨੂੰ ਰਾਮ ਮੰਦਿਰ ਨਿਰਮਾਣ ਕਮੇਟੀ ਦਾ ਪ੍ਰਧਾਨ ਬਣਾਇਆ ਜਾਣਾ RSS ਦੇ ਕਈ ਵੱਡੇ ਆਗੂਆਂ ਨੂੰ ਪਸੰਦ ਨਹੀਂ ਆਇਆ ਸੀ। RSS ਨੇ ਇਸ ਨੂੰ ਲੈ ਕੇ BJP ਦੇ ਨਾਲ ਗੱਲ ਵੀ ਕੀਤੀ, ਪਰ BJP ਨੇ ਉਹਨਾਂ ਦੀ ਸਲਾਹ ਨਹੀਂ ਮੰਨੀ। ਇਹ RSS ਤੇ BJP ਦੇ ਦੂਰੀਆਂ ਬਣਨ ਦਾ ਸਭ ਤੋਂ ਪਹਿਲਾ ਕਾਰਨ ਬਣਦਾ ਹੈ। ਦੂਜਾ ਵੱਡਾ ਕਾਰਨ ਸਾਹਮਣੇ ਆਉਂਦਾ ਹੈ, ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਨੂੰ ਰਾਜਨੀਤਿਕ ਨਹੀਂ, ਰਾਸ਼ਟਰੀ ਅੰਦੋਲਨ ਬਣਾਉਣਾ ਚਾਹੁੰਦੀ ਸੀ RSS। ਇਸ ਮਾਮਲੇ ਨੂੰ ਲੈ ਕੇ RSS ਨੇ BJP ਨਾਲ ਸਿੱਧੀ ਗੱਲ ਵੀ ਕੀਤੀ ਸੀ। ਉਹਨਾਂ ਦਾ ਮੰਨਣਾ ਸੀ ਕਿ ਰਾਮ ਮੰਦਿਰ ਰਾਜਨੀਤਿਕ ਅੰਦੋਲਨ ਨਹੀਂ ਹੈਗਾ, ਇਸ ਤੇ ਰਾਜਨੀਤੀ ਨਹੀਂ ਕਰਨੀ ਚਾਹੀਦੀ, ਇਹ ਹਿੰਦੂਆਂ ਦਾ ਮੁੱਦਾ ਹੈ, ਇਹ ਹਿੰਦੂਆਂ ਦਾ ਮੁੱਦਾ ਹੈ, ਲੋਕਾਂ ਦੀ ਆਸਥਾ ਹੈ। ਜੇਕਰ ਲੋਕਾਂ ਨੂੰ ਇਹ ਲੱਗਿਆ ਕਿ ਇਸ ਤੇ ਰਾਜਨੀਤੀ ਹੋ ਰਹੀ ਹੈ ਤਾਂ BJP ਤੋਂ ਦੂਰ ਹੋ ਜਾਣਗੇ। RSS ਦੀ ਇਹ ਸਲਾਹ ਵੀ ਨਹੀਂ ਮੰਨੀ ਗਈ। ਇਸ ਦਾ ਅਸਰ ਇਹ ਹੋਇਆ ਕਿ BJP Ayodhya seat ਹਾਰ ਗਈ। ਤੀਜਾ ਵੱਡਾ ਕਾਰਨ ਸਾਹਮਣੇ ਆਉਂਦਾ ਹੈ, RSS ਦੀ ਸਲਾਹ ਸੀ ਕਿ ਪ੍ਰਾਣ ਪ੍ਰਤਿਸ਼ਠਾ ਲੋਕ ਸਭਾ ਚੋਣਾਂ ਤੋਂ ਬਾਅਦ ਹੋਵੇ। RSS ਵੱਲੋਂ ਕਿਹਾ ਗਿਆ ਕਿ ਅਯੁੱਧਿਆ ਦੇ ਵਿੱਚ ਰਾਮਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਚੋਣਾਂ ਤੋਂ ਬਾਅਦ ਠੀਕ ਹੈ। ਸਲਾਹ ਦਿੱਤੀ ਗਈ ਕਿ ਮੰਦਿਰ ਦਾ ਕੰਮ ਚੱਲ ਹੀ ਰਿਹਾ ਹੈ, ਜੇਕਰ ਪ੍ਰਾਣ ਪ੍ਰਤਿਸ਼ਠਾ ਪਹਿਲਾਂ ਹੋ ਗਈ ਤਾਂ ਲੋਕ ਚੋਣਾਂ ਆਉਂਦੇ ਆਉਂਦੇ ਇਸ ਮੁੱਦੇ ਨੂੰ ਭੁੱਲ ਜਾਣਗੇ। ਪ੍ਰਾਣ ਪ੍ਰਤਿਸ਼ਠਾ ਜੇਕਰ ਬਾਅਦ ਦੇ ਵਿੱਚ ਹੁੰਦੀ ਹੈ ਤਾਂ ਲੋਕ ਮੰਦਿਰ ਦਾ ਮੁੱਦਾ ਯਾਦ ਰੱਖਣਗੇ। ਚੋਣਾਂ ਦੇ ਦੌਰਾਨ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਬਣਿਆ ਰਹੂਗਾ ਕਿ ਰਾਮ ਮੰਦਿਰ ਬਣਾਉਣ ਦੀ ਆਸ ਨੂੰ ਕਿਵੇਂ ਬਚਾਇਆ ਰੱਖਣਾ ਹੈ।
ਇਹ ਤਾਂ ਹੀ ਹੋ ਸਕਦਾ ਸੀ ਜੇਕਰ ਪ੍ਰਾਣ ਪ੍ਰਤਿਸ਼ਠਾ ਚੋਣਾਂ ਤੋਂ ਬਾਅਦ ਹੁੰਦੀ, ਪਰ BJP ਜਲਦੀ ਦੇ ਵਿੱਚ ਸੀ। ਇਸ ਦਾ ਨਤੀਜਾ ਇਹ ਹੋਇਆ ਕਿ ਕਈ ਧਰਮ ਗੁਰੂ ਵੀ BJP ਦੇ ਇਸ ਫੈਸਲੇ ਦੇ ਵਿਰੋਧ ਦੇ ਵਿੱਚ ਆ ਗਏ। ਚੌਥਾ ਕਾਰਨ ਹੈ, RSS ਨਹੀਂ ਚਾਹੁੰਦਾ ਸੀ ਕਿ ਸ਼ੰਕਰਾਚਾਰਿਆ ਨਾਰਾਜ਼ ਹੋਣ। ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਦੇ ਮਾਮਲੇ ਦੇ ਵਿੱਚ RSS BJP ਨਾਲ ਬਹੁਤ ਨਾਰਾਜ਼ ਸੀ। RSS ਚਾਹੁੰਦਾ ਸੀ ਕਿ ਸਾਰੇ ਸ਼ੰਕਰਾਚਾਰਿਆ ਅਤੇ ਧਰਮ ਗੁਰੂ ਸਮਾਗਮ ਦੇ ਵਿੱਚ ਸ਼ਾਮਲ ਹੋਣ, ਉਹਨਾਂ ਨੂੰ ਤਵੱਜੋ ਦਿੱਤੀ ਜਾਵੇ, ਪਰ BJP ਨੇ ਹੜਬੜੀ ਦੇ ਵਿੱਚ ਕਿਸੇ ਨੂੰ ਮਨਾਉਣ ਦੀ ਜ਼ਰੂਰਤ ਹੈ ਜਿਹੜੀ ਉਹ ਨਹੀਂ ਸਮਝੀ। ਜੋ ਨਾਰਾਜ਼ ਸੀ ਉਹਨਾਂ ਨੂੰ ਨਾਰਾਜ਼ ਰਹਿਣ ਦਿੱਤਾ ਗਿਆ। BJP ਨੇ ਆਪਣੇ ਗੈਸਟ ਬੁਲਾਏ, ਆਪਣੇ ਬਾਲੀਵੁੱਡ ਸਟਾਰ ਬੁਲਾਏ ਅਤੇ ਬਿਜ਼ਨਸ ਤੋਂ ਕਈ ਵੱਡੇ ਲੋਕ ਨੇ ਜਿਹੜੇ ਉਹ ਵੀ ਇਸ ਸਮਾਗਮ ਦੇ ਵਿੱਚ ਸ਼ਾਮਲ ਹੋਏ। ਪੰਜਵਾਂ ਵੱਡਾ ਕਾਰਨ ਹੈ, ਬਾਲੀਵੁੱਡ ਸਿਤਾਰਿਆਂ ਨੂੰ ਸੱਦਾ ਦੇਣ ਦੇ ਖਿਲਾਫ ਸੀ RSS। ਪ੍ਰਾਣ ਪ੍ਰਤਿਸ਼ਠਾ ਦੇ ਲਈ ਕਈ ਵੱਡੇ ਬਾਲੀਵੁੱਡ ਸਿਤਾਰਿਆਂ ਨੂੰ ਸੱਦਾ ਦਿੱਤਾ ਗਿਆ। RSS ਚਾਹੁੰਦਾ ਸੀ ਕਿ ਇਸ ਸਮਾਗਮ ਦੇ ਵਿੱਚ ਬਾਲੀਵੁੱਡ ਸਿਤਾਰਿਆਂ ਨੂੰ ਨਾ ਸ਼ਾਮਲ ਕੀਤਾ ਜਾਵੇ। RSS ਦਾ ਮੰਨਣਾ ਸੀ ਕਿ ਜਿਨ੍ਹਾਂ ਨੇ ਆਉਣਾ ਉਹ ਖੁਦ ਆਮ ਲੋਕਾਂ ਵਾਂਗ ਇਸ ਸਮਾਗਮ ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਰਾਮਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਨੂੰ ਪਵਿੱਤਰ ਮੌਕਾ ਬਣਾਇਆ ਜਾਣਾ ਚਾਹੀਦਾ ਹੈ, ਪਰ ਇਹ ਮੌਕਾ ਪਵਿੱਤਰ ਦੀ ਜਗ੍ਹਾ ਗਲੈਮਰਸ ਜ਼ਿਆਦਾ ਦਿਖਾਈ ਦਿੱਤਾ। ਛੇਵਾਂ ਕਾਰਨ ਹੈ, RSS ਨੇ ਆਪਣੇ ਗੈਸਟਾਂ ਦੀ ਲਿਸਟ ਦਿੱਤੀ, ਪਰ BJP ਨੇ ਉਸ ਲਿਸਟ ਨੂੰ ਨਜ਼ਰਅੰਦਾਜ਼ ਕਰ ਦਿੱਤਾ। RSS ਇਸ ਸਮਾਗਮ ਦੇ ਵਿੱਚ ਉਹਨਾਂ ਲੋਕਾਂ ਨੂੰ ਬੁਲਾਉਣਾ ਚਾਹੁੰਦੀ ਸੀ ਜਿਨ੍ਹਾਂ ਨੇ ਰਾਮ ਮੰਦਿਰ ਨਾਲ ਜੁੜਿਆ ਕੋਈ ਸੰਕਲਪ ਲਿਆ ਸੀ, ਜਿਨ੍ਹਾਂ ਨੇ ਸਹੁੰ ਚੁੱਕੀ ਸੀ ਕਿ ਜਦੋਂ ਤੱਕ ਰਾਮ ਮੰਦਿਰ ਨਹੀਂ ਬਣਦਾ ਉਦੋਂ ਤੱਕ ਉਹ ਨਾ ਤਾਂ ਚੱਪਲ ਪਾਉਣਗੇ ਤੇ ਨਾ ਪੱਗ ਬੰਨਣਗੇ। ਅਯੋਧਿਆ ਦੇ ਨੇੜੇ ਕੁਝ ਰਾਜਪੂਤ ਕਮਿਊਨਿਟੀ ਹੈ ਜਿਨ੍ਹਾਂ ਨੇ ਮੰਦਿਰ ਬਣਾਉਣ ਤੱਕ ਪੱਗ ਨਾ ਬੰਨਣ ਦੀ ਸਹੁੰ ਚੁੱਕੀ ਸੀ। RSS ਦੀ ਇਸ ਲਿਸਟ ਦੇ ਵਿੱਚ ਉਹਨਾਂ ਲੋਕਾਂ ਨੂੰ ਤਰਜੀਹ ਨਹੀਂ ਦਿੱਤੀ ਗਈ। ਸੱਤਵਾਂ ਕਾਰਨ ਹੈ ਕਿ ਮੋਦੀ ਦੀ ਪੁਜਾਰੀ ਛਵੀ ਤੇ ਵੀ ਸਹਿਮਤੀ ਨਹੀਂ ਸੀ। ਪ੍ਰਾਣ ਪ੍ਰਤਿਸ਼ਠਾ ਦੇ ਮੌਕੇ PM Modi ਨੇ ਖੁਦ ਪੂਜਾ ਕਰਨ ਦਾ ਫੈਸਲਾ ਕੀਤਾ। RSS ਨਹੀਂ ਚਾਹੁੰਦੀ ਸੀ ਕਿ ਕੋਈ ਰਾਜਨੀਤਿਕ ਵਿਅਕਤੀ ਇਹ ਜ਼ਿੰਮੇਵਾਰੀ ਲਵੇ। RSS ਚਾਹੁੰਦਾ ਸੀ ਕਿ ਇਹ ਜ਼ਿੰਮੇਵਾਰੀ ਕਿਸੇ ਵੱਡੇ ਧਰਮ ਗੁਰੂ, ਸੰਤ ਜਾਂ ਫਿਰ ਲਾਲ ਕ੍ਰਿਸ਼ਨ ਅਡਵਾਨੀ ਨੂੰ ਦਿੱਤੀ ਜਾਵੇ, ਜਿਨ੍ਹਾਂ ਨੇ ਰਾਮ ਮੰਦਿਰ ਅੰਦੋਲਨ ਦੀ ਅਗਵਾਈ ਕੀਤੀ ਸੀ, ਪਰ ਇਹ ਨਹੀਂ ਹੋਇਆ। ਹੋਰ ਤਾਂ ਹੋਰ ਰਾਮ ਮੰਦਿਰ ਅੰਦੋਲਨ ਦੀ ਅਗਵਾਈ ਕਰਨ ਵਾਲੇ ਅਡਵਾਨੀ ਅਤੇ ਮੁਰਲੀ ਮਨੋਹਰ ਜੋਸ਼ੀ ਵਰਗੇ ਲੀਡਰਾਂ ਨੂੰ ਵੀ ਕਿਨਾਰੇ ਕਰਨ ਦੀ ਕੋਸ਼ਿਸ਼ ਕੀਤੀ ਗਈ। ਅੱਠਵਾਂ ਕਾਰਨ ਹੈ ਕਿ ਅਡਵਾਨੀ ਨੂੰ ਪ੍ਰਾਣ ਪ੍ਰਤਿਸ਼ਠਾ ਦੇ ਸਮਾਗਮ ਤੋਂ ਦੂਰ ਰੱਖਣ ਦੀ ਕੋਸ਼ਿਸ਼ ਕੀਤੀ ਗਈ। BJP ਨੇ ਲਾਲ ਕ੍ਰਿਸ਼ਨ ਅਡਵਾਨੀ ਦੀ ਸਿਹਤ ਦਾ ਹਵਾਲਾ ਦੇ ਕੇ ਉਹਨਾਂ ਨੂੰ ਸਮਾਗਮ ਤੋਂ ਦੂਰ ਰਹਿਣ ਦੀ ਸਲਾਹ ਦਿੱਤੀ ਸੀ, ਜਦੋਂ ਕਿ ਅਡਵਾਨੀ ਪ੍ਰਾਣ ਪ੍ਰਤਿਸ਼ਠਾ ਦੇ ਵਿੱਚ ਆਉਣਾ ਚਾਹੁੰਦੇ ਸੀ। RSS ਦੇ ਇੱਕ ਸੂਤਰ ਨੇ ਦੱਸਿਆ ਕਿ ਕੋਈ ਕਿਵੇਂ ਰਾਮ ਮੰਦਿਰ ਬਣਾਉਣ ਦੇ ਵਿੱਚ ਅਡਵਾਨੀ ਦੀ ਭੂਮਿਕਾ ਨੂੰ ਭੁੱਲ ਸਕਦਾ ਹੈ। ਦਰਅਸਲ ਪੀਐਮ ਮੋਦੀ ਨਹੀਂ ਚਾਹੁੰਦੇ ਸੀ ਕਿ ਇਸ ਅਹਿਮ ਮੌਕੇ ਲਾਈਮਲਾਈਟ ਕੋਈ ਹੋਰ ਲੈ ਜਾਵੇ। ਹਾਲਾਂਕਿ ਵਿਸ਼ਵ ਹਿੰਦੂ ਪਰਿਸ਼ਦ ਦੇ ਵਿਰੋਧ ਅਤੇ RSS ਦੇ ਤਿੱਖੇ ਤੇਵਰਾਂ ਤੋਂ ਬਾਅਦ ਅਡਵਾਨੀ ਨੂੰ ਸੱਦਾ ਭੇਜ ਦਿੱਤਾ ਗਿਆ। ਨੌਵਾਂ ਕਾਰਨ ਆਉਂਦਾ ਹੈ, ਈਡੀ ਅਤੇ ਸੀਬੀਆਈ ਦੀ ਸਰਕਾਰ ਨਹੀਂ ਚਾਹੁੰਦਾ RSS। RSS ਲਗਾਤਾਰ ਇਹ ਗੱਲ BJP ਤੱਕ ਪਹੁੰਚਾ ਰਿਹਾ ਸੀ ਕਿ ਚੋਣਾਂ ਦੇ ਵਿੱਚ ਈਡੀ ਅਤੇ ਸੀਬੀਆਈ ਦਾ ਇਸਤੇਮਾਲ ਨਾ ਕੀਤਾ ਜਾਵੇ। ਇਸ ਨਾਲ ਵਿਰੋਧੀਆਂ ਨੂੰ ਹਮਦਰਦੀ ਦੇ ਤੌਰ ਤੇ ਦੇਖਿਆ ਜਾ ਰਿਹਾ ਤੇ BJP ਦੀ ਛਵੀ ਹੈ ਜਿਹੜੀ ਉਹ ਤਾਨਾਸ਼ਾਹੀ ਵਾਲੀ ਬਣ ਰਹੀ ਹੈ। 10ਵਾਂ ਕਾਰਨ ਹੈ, RSS ਨੇ BJP ਨੂੰ ਕਿਹਾ ਸੀ ਕਿ ਵਾਸ਼ਿੰਗ ਮਸ਼ੀਨ ਨਾ ਬਣੋ। RSS ਨੇ BJP ਨੂੰ ਵਾਸ਼ਿੰਗ ਮਸ਼ੀਨ ਵਾਲੀ ਛਵੀ ਤੇ ਵੀ ਚੇਤਾਵਨੀ ਦਿੱਤੀ। ਪਾਰਟੀ ਅਜਿਹੇ ਲੀਡਰਾਂ ਨੂੰ ਸ਼ਾਮਲ ਕਰ ਰਹੀ ਸੀ ਜਿਨ੍ਹਾਂ ਉੱਤੇ ਘਪਲੇ ਦੇ ਦੋਸ਼ ਸੀਗੇ। RSS ਨੇ ਦੱਸਿਆ ਸੀ ਕਿ ਗਰਾਊਂਡ ਤੇ ਇਹ ਮੁੱਦਾ BJP ਨੂੰ ਨੁਕਸਾਨ ਪਹੁੰਚਾ ਰਿਹਾ ਹੈ। 11ਵਾਂ ਕਾਰਨ ਹੈ, ਯੂਪੀ ਦੇ ਵਿੱਚ ਟਿਕਟਾਂ ਦੀ ਵੰਡ ਨੂੰ ਲੈ ਕੇ RSS ਸਹਿਮਤ ਨਹੀਂ ਸੀ। ਚੋਣਾਂ ਦੇ ਵਿੱਚ ਯੂਪੀ ਨੇ BJP ਨੂੰ ਵੱਡਾ ਝਟਕਾ ਦਿੱਤਾ ਹੈ। ਇਸ ਝਟਕੇ ਨੂੰ RSS ਨੇ ਟਿਕਟ ਵੰਡਦੇ ਸਮੇਂ ਹੀ ਭਾਂਪ ਲਿਆ ਸੀਗਾ। RSS ਨੇ 10 ਤੋਂ ਜ਼ਿਆਦਾ ਸੀਟਾਂ ਤੇ ਕੈਂਡੀਡੇਟ ਤੇ ਅਸਹਿਮਤੀ ਜਤਾ ਦਿੱਤੀ ਸੀ। ਇਹਨਾਂ ਦੇ ਵਿੱਚ ਪ੍ਰਤਾਪਗੜ੍ਹ, ਸਰਸਵਤੀ, ਕੌਸ਼ੰਬੀ, ਰਾਏਬਰੇਲੀ ਅਤੇ ਕਾਨਪੁਰ ਵਰਗੀਆਂ ਸੀਟਾਂ ਸ਼ਾਮਲ ਸੀ। ਕਾਨਪੁਰ ਤੋਂ ਇਲਾਵਾ ਸਾਰੀਆਂ ਸੀਟਾਂ ਉੱਤੇ BJP ਦੇ ਉਮੀਦਵਾਰ ਸੀ ਜਿਹੜੇ ਉਹ ਹਾਰ ਗਏ ਸੀਗੇ। 12ਵਾਂ ਕਾਰਨ ਸਾਹਮਣੇ ਆਉਂਦਾ ਹੈ, ਮੋਦੀ ਸਰਕਾਰ ਅਤੇ ਮੋਦੀ ਦੀਆਂ ਗਰੰਟੀਆਂ ਵਰਗੇ ਸਲੋਗਨਾਂ ਤੋਂ RSS ਨਾ ਖੁਸ਼ ਸੀ। ਮੋਦੀ ਸਰਕਾਰ ਦੇ ਨਾਅਰੇ ਨਾਲ RSS 2014 ਤੋਂ ਹੀ ਨਾਰਾਜ਼ ਹੈ। ਇਹ ਨਾਅਰਾ RSS ਦੀ ਆਈਡੀਓਲੋਜੀ ਦੇ ਨਾਲ ਫਿੱਟ ਨਹੀਂ ਬਹਿੰਦਾ। RSS ਵਿਅਕਤੀ ਨੂੰ ਨਹੀਂ, ਸੰਗਠਨ ਜਾਂ ਸਮੂਹ ਨੂੰ ਤਰਜੀਹ ਦਿੰਦਾ ਹੈ। ਤਾਂ ਮੀਡੀਆ ਰਿਪੋਰਟਾਂ ਦੇ ਵਿੱਚ ਇਹ 12 ਕਾਰਨ ਸਾਹਮਣੇ ਆਏ ਨੇ ਜਿਨ੍ਹਾਂ ਕਾਰਨਾਂ ਕਰਕੇ RSS BJP ਤੋਂ ਨਾਰਾਜ਼ ਹੈ, ਪੀਐਮ ਮੋਦੀ ਤੋਂ ਨਾਰਾਜ਼ ਹੈ। ਪੀਐਮ ਮੋਦੀ ਦੀਆਂ ਮਨਮਰਜ਼ੀਆਂ ਕਰਕੇ RSS ਨੇ BJP ਨੂੰ ਇਹਨਾਂ ਚੋਣਾਂ ਦੇ ਵਿੱਚ ਮਦਦ ਹੈ ਜਿਹੜੀ ਉਹ ਨਹੀਂ ਕੀਤੀ, ਜਿਸ ਕਰਕੇ ਮੀਡੀਆ ਰਿਪੋਰਟਾਂ ਦਾਅਵਾ ਕਰ ਰਹੀਆਂ ਨੇ ਕਿ RSS BJP ਦੀ ਪਿੱਠ ਉੱਤੇ ਇਸ ਸਮੇਂ ਆ ਕੇ ਨਹੀਂ ਖੜੀ ਸੀ, ਜਿਸ ਕਰਕੇ 240 ਸੀਟਾਂ ਲੈ ਕੇ BJP ਨੂੰ NDA ਸਰਕਾਰ ਬਣਾਉਣੀ ਪਈ।